ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਸ਼ੁਰੂਆਤ ਕਰ ਰਹੇ ਹਾਂ ਤੇ ਥੋੜਾ ਥੋੜਾ ਮੀਂਹ ਪੈ ਰਿਹਾ। ਪੱਠੇ ਬੀਜਣ ਜਾਣਾ ਤੀ, ਹੁਣ ਬਰਸਾਤ ਪੈਣ ਲੱਗ ਗਈ। ਬਾਕੀ ਦੇਖਦੇ ਹਾਂ ਫਿਰ ਕਦ ਬੀਜੇ ਜਾਣਗੇ। ਜੇ ਜ਼ਿਆਦਾ ਮੀਂਹ ਪੈ ਗਿਆ ਫਿਰ ਤਾਂ ਦੋ ਚਾਰ ਦਿਨ ਤੱਕ ਹੀ ਬੀਜੇ ਜਾਣਗੇ। ਤੇ ਆ ਟਿੰਮੀ ਆ ਤੇ ਹੁਣ ਟਰੈਕਟਰ ਅੰਦਰ ਕਰ ਦਈਏ, ਨਹੀਂ ਬੂਫਰ ਨਾ ਭਿੱਜ ਜਵੇ। ਹਾਂਜੀ, ਮੀਂਹ ਪੈ ਰਿਹਾ, ਟਰੈਕਟਰ ਕਰ ਦਈਏ ਅੰਦਰ। ਆਹ ਦੇਖੋ, ਪੱਤਿਆਂ ਨੂੰ ਤਾਂ ਨਾ ਖੁਸ਼ ਹੋ ਕੇ ਖਾਂਦੇ ਨੇ। ਉਹ ਦੇਖ ਕਿਵੇਂ ਚੜਦਾ ਉੱਪਰ ਛੋਟਾ ਜਿਹਾ। ਹੂੰ ਹਾਂਜੀ, ਆਜੋ ਰੋਟੀ ਖਾ ਲਓ। ਰੋਟੀ ਖਾ ਕੇ ਤਿਆਰ ਹੁੰਦਾ ਏ, ਤਿਆਰ ਹੋ ਕੇ ਚੱਲਦੇ ਆਂ ਪਟਿਆਲੇ ਤੇ ਅੱਜ ਫਿਰ ਮੂਵੀ ਸ਼ੂਵੀ ਦੇਖਦੇ ਆਂ, ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ। ਹਾਂਜੀ, ਹੁਣ ਚੱਲਦੇ ਆਂ ਪਟਿਆਲੇ ਨੂੰ। ਹੁਣ ਲੇਬਰ ਆ ਗਈ, ਜਿਨ੍ਹਾਂ ਨੇ ਝੋਨਾ ਲਾਇਆ ਸੀ ਉਹਨਾਂ ਦਾ ਹਿਸਾਬ ਕਰ ਰਹੇ ਹਾਂ, ਪੈਸੇ ਦੇ ਰਹੇ ਹਾਂ ਉਹਨਾਂ ਨੂੰ। ਚੱਲ ਪਿਆ। ਹਾਂਜੀ, ਹੁਣ ਪਟਿਆਲੇ ਜਾਊਂਗਾ। ਆ ਹੁਣ ਹਿਸਾਬ ਕਰਨ ਲੱਗਿਆ ਲੇਬਰ ਦਾ ਵਿਚਾਰਿਆਂ ਦਾ, ਜਿਨ੍ਹਾਂ ਨੇ ਝੋਨਾ ਲਾਇਆ ਸੀ। ਓਕੇ। ਤੇ ਮੌਸਮ ਬੜਾ ਘੈਂਟ ਹੋਇਆ ਪਿਆ ਅੱਜ, ਐਨ ਮੀਂਹ ਪੈ ਰਿਹਾ। ਤੇ ਚਾਹ ਪੀ ਕੇ ਹੁਣ ਚੱਲਦੇ ਆਂ ਪਟਿਆਲੇ ਨੂੰ, ਫਿਲਮ ਫੁਲਮ ਦੇਖਦੇ ਆਂ ਤੇ ਜੁੜੇ ਰਹੋ। ਹਾਂਜੀ, ਗੱਡੀ ਕਰ ਲਈ ਆਪਾਂ ਸਟਾਰਟ, ਹੁਣ ਚੱਲਦੇ ਆਂ ਪਟਿਆਲੇ, ਜੁੜੇ ਰਹੋ। ਤੇ ਮਾਲ 'ਚ ਵੀ ਜਾਵਾਂਗੇ, ਜੇ ਟਾਈਮ ਲੱਗਿਆ ਤਾਂ ਫਿਲਮ ਵੀ ਦੇਖਾਂਗੇ ਤੇ ਇਹਦੀਆਂ ਗੇਮਾਂ ਜੀਆਂ ਵੀ ਲੈਣੀਆਂ ਨੇ ਪਲੇ ਸਟੇਸ਼ਨ ਦੀਆਂ। ਤੇ ਸਮਾਂ ਲੱਗਿਆ ਤਾਂ ਅੱਜ ਪਟਿਆਲੇ ਮੌਸਮ ਵਧੀਆ ਹੈ, ਗੇੜੀ ਵੀ ਲਾਵਾਂਗੇ ਘੰਟਾ ਡੇਢ ਘੰਟਾ। ਆ ਦੇਖ ਲਓ, ਮੌਸਮ ਤਾਂ ਬਹੁਤ ਵਧੀਆ ਹੋਇਆ ਪਿਆ ਹੈਗਾ। ਹਾਂਜੀ, ਮੀਂਹ ਪੈ ਰਿਹਾ, ਹੁਣ ਚੱਲਦੇ ਆਂ। ਹਾਂਜੀ, ਆ ਪਟਿਆਲੇ ਨੂੰ ਜਾ ਰਹੇ ਹਾਂ। ਐਨ ਕਾਲੀ ਘਟਾ ਹੋਈ ਪਈ ਆ ਇੱਧਰ ਤਾਂ, ਮੌਸਮ ਐਨ ਉਹ ਹੋਇਆ ਪਿਆ ਏ। ਤੇ ਦੱਸਿਓ ਤੁਸੀਂ ਵੀ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿੱਥੇ ਕਿੱਥੇ ਨਹੀਂ। ਇੱਧਰ ਨੂੰ ਤਾਂ ਹੋ ਗਿਆ ਤੇਜ਼, ਫੱਗਣ ਮਾਜਰੇ ਪਹੁੰਚਣ ਵਾਲਾ ਮੈਂ, ਇੱਧਰ ਐਨ ਫੁੱਲ ਪੈ ਰਿਹਾ ਏ ਮੀਂਹ। ਆਹ ਦੇਖੋ, ਇੱਧਰ ਤਾਂ ਪੂਰਾ ਐਨ ਮੀਂਹ ਪੈ ਰਿਹਾ ਏ ਦੱਬ ਕੇ। ਦੱਸਿਓ ਕਿੱਥੇ ਕਿੱਥੇ ਪੈ ਰਿਹਾ ਹੈ। ਐਨ ਹਨੇਰੀ ਲਿਆਂਦੀ ਪਈ ਆ ਮੀਂਹ ਨੇ ਤੇਜ਼ ਚੱਲਦਾ। ਹਾਂਜੀ, ਅਰਬਨ ਸਟੇਟ ਆ ਗਿਆ, ਕਿਸੇ ਨੂੰ ਮਿਲਣਾ ਸੀਗਾ ਇੱਥੇ। ਬਹੁਤ ਦਿਨਾਂ ਬਾਅਦ ਇੱਧਰ ਗੇੜਾ ਵੱਜਿਆ ਅਰਬਨ ਸਟੇਟ ਵਾਲੇ ਪਾਸੇ, ਮੈਂ ਕਹਿੰਦਾ ਮਹੀਨੇ ਤੋਂ ਵੀ ਉੱਪਰ ਹੋ ਗਏ। ਹਾਂਜੀ, ਆ ਪਟਿਆਲੇ ਸੀਗਾ ਯਾਰ, ਕੈਮਰੇ ਨੂੰ ਪਤਾ ਨਹੀਂ ਕੀ ਹੋ ਗਿਆ, ਪਾਣੀ ਲੱਗ ਗਿਆ। ਆ ਯੂਨੀਵਰਸਿਟੀ ਵਾਲੀ ਸੜਕ ਤੇ ਖੜਾ, ਕਿਸੇ ਨੂੰ ਮਿਲਣਾ ਸੀਗਾ, ਕੋਈ ਮਿਲਣ ਆਇਆ ਸੀ ਭਤੀਜ, ਉਧਰੋਂ ਚੰਡੀਗੜ੍ਹ ਸਾਈਡ ਤੋਂ ਲੰਘ ਗਾਹਾਂ ਨੂੰ ਉਹ ਮਿਲ ਕੇ। ਤੇ ਕੋਈ ਨਾ ਬਾਹਰ ਤੋਂ ਫੈਮਿਲੀ ਆਈ ਵੀ ਸੀ, ਉਹ ਮੈਨੂੰ ਮਿਲ ਕੇ ਇੱਥੇ ਬਾਹਰ ਬਾਈਪਾਸ ਤੇ ਗਾਹਾਂ ਲੰਘ ਗਏ, ਉਹ ਵੀਡੀਓ ਬਣਾਈ ਨਹੀਂ। ਤੇ ਹੁਣ ਮਾੜਾ ਮੋਟਾ ਖੜ ਕੇ ਅਰਬਨ ਸਟੇਟ ਦਸ ਪੰਦਰਾਂ ਮਿੰਟ, ਫਿਰ ਚੱਲਦੇ ਆਂ ਮਾਲ ਚ। ਅਰਬਨ ਸਟੇਟ ਖੜਾ ਸੀ ਆ, ਭਤੀਜ ਆ ਗਏ, ਐਂ ਪਿਆਰ ਕਰਦੇ ਨੇ ਜਵਾਕ।
ਦੇਖ ਲਓ ਤੁਸੀਂ। ਹਾਂਜੀ, ਅੱਜ ਘੁੰਮਦਾ ਘੁਮਾਉਂਦਾ ਅਰਬਨ ਸਟੇਟ ਆ ਗਿਆ। ਆ ਭਤੀਜ ਮਿਲ ਗਏ ਵਿਚਾਰੇ ਮੀਂਹ ਦੇ ਵਿੱਚ। ਠੀਕ ਹੋ ਮੁੰਡਿਓ?
ਹਾਂਜੀ ਚਾਚਾ ਜੀ, ਤੁਸੀਂ ਦੱਸੋ?
ਓਕੇ ਰਿਪੋਰਟ ਆ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਲੈ ਮਾਹੌਲ ਚਾਲ ਦਿਖਾ ਦਈਏ ਮਾੜਾ ਜਿਹਾ ਪਿੱਛੇ ਤੋਂ ਅਰਬਨ ਸਟੇਟ ਦਾ। ਮੈਂ ਵੀ ਅੱਜ ਬਹੁਤ ਦਿਨਾਂ ਬਾਅਦ ਗੇੜਾ ਵੱਜਿਆ ਮੇਰਾ ਵੀ ਭਤੀਜੇ ਅੱਜ। ਹਾਂਜੀ, ਉਰੇ ਖੜੇ ਸੀ ਅਰਬਨ ਸਟੇਟ, ਫਿਰ ਆ ਭਤੀਜ ਆ ਗਏ ਦੇਖ ਕੇ, ਸਾਰੇ ਸਕੂਲ 'ਚ ਪੜ੍ਹਦੇ ਨੇ। ਠੀਕ ਆ ਮੁੰਡਿਓ?
ਹਾਂਜੀ ਹਾਂਜੀ।
ਠੀਕ ਆ, ਠੀਕ ਆ, ਠੀਕ ਹੈ, ਚਾਹੀਦੀ ਹੋ ਯਾਰ। ਤੇ ਇੱਧਰ ਵੀ ਭਤੀਜ ਖੜੇ ਨੇ ਸਾਰੇ। ਤੇ ਅੱਜ ਮੇਰਾ ਵੀ ਬਹੁਤ ਦਿਨਾਂ ਬਾਅਦ ਗੇੜਾ ਵੱਜਿਆ ਯਾਰ। ਇੱਕ ਗੱਲ ਆ, ਅਰਬਨ ਸਟੇਟ ਵਾਲੇ ਵੀ ਘੈਂਟ ਨੇ ਭਤੀਜ, ਤੁਰਨ ਨਹੀਂ ਦਿੰਦੇ ਹੈਗੇ। ਮੈਨੂੰ ਘੰਟਾ ਹੋ ਗਿਆ ਉਰੋਂ ਤੁਰਦੇ ਤੁਰਦੇ ਨੂੰ, ਜਦ ਨੂੰ ਕੋਈ ਨਾ ਕੋਈ ਭਤੀਜ ਫੇਰ ਆ ਜਾਂਦਾ ਏ। ਆ ਭਤੀਜ ਨੇ ਆਪਣੇ ਸਾਰੇ ਅਰਬਨ ਸਟੇਟ ਖੜੇ ਆ। ਹੋਰ ਮੁੰਡਿਓ ਠੀਕ ਹੋ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਲਵ you ਆ ਯਾਰ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਹਾਂਜੀ, ਆ ਭਤੀਜ ਆਪਣੇ ਸਾਰੇ ਦੇਵੀਗੜ੍ਹ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਖਾਲਸਾ ਚ ਲੈ ਲਈ ਸਾਰੇ ਮੁੰਡਿਆਂ ਨੇ ਐਡਮਿਸ਼ਨ। ਲਾਵਾਂਗੇ ਗੇੜੀ ਜਦ ਤੁਹਾਡਾ ਕਾਲਜ। ਜੀ ਬੜੀ ਦੇਰ ਬਾਅਦ ਇੱਧਰ ਗੇੜੀ ਲਾ ਰਹੇ ਆ ਅਰਬਨ ਸਟੇਟ। ਭਤੀਜ ਇੰਨਾ ਪਿਆਰ ਕਰਦੇ ਨੇ, ਡੇਢ ਘੰਟਾ ਹੋ ਗਿਆ ਮੈਨੂੰ ਤੁਰਨੇ ਨਹੀਂ ਦਿੰਦੇ ਹੈਗੇ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਮੂਵੀ ਤਾਂ ਅੱਜ ਭਤੀਜਿਆਂ ਨੇ ਕੈਂਸਲ ਹੀ ਕਰਾਤੀ ਯਾਰ। ਹਾਂਜੀ, ਕਿਵੇਂ ਨੇ ਦੋਸਤ ਮਿੱਤਰ? ਫਿਲਮ ਦਾ ਤਾਂ ਅੱਜ ਕੈਂਸਲ ਹੋ ਗਿਆ, ਭਤੀਜ ਜਾਣੇ ਨਹੀਂ ਦੇ ਰਹੇ ਯਾਰ, ਚਾਹ ਪੀਣ ਲੱਗੇ ਆ। ਹਾਂਜੀ, ਅੱਜ ਫਿਲਮ ਦਾ ਤਾਂ ਕੈਂਸਲ ਹੋ ਗਿਆ, ਭਤੀਜ ਅਰਬਨ ਸਟੇਟ ਵਾਲੇ ਤੁਰਨੇ ਨਹੀਂ ਦੇ ਰਹੇ। ਹੁਣ ਚਾਹ ਪੀਣ ਲੱਗੇ ਆ। ਤੇ ਆਹ ਭਤੀਜ ਮਲੋਟ ਤੋਂ ਆ ਤੇ ਭਤੀਜ ਗਾਉਂਦਾ ਹੈਗਾ ਏ। ਭਤੀਜ ਦੀ ਸਪੋਰਟ ਕਰਿਓ ਯਾਰ। ਦੇਖ ਲਓ ਮੁੰਡੇ ਦੀ ਆਵਾਜ਼ ਵਧੀਆ ਏ। ਇਹਨੂੰ ਮੈਂ ਕਿਹਾ, ਮੈਂ ਕਿਹਾ ਕੋਈ ਨਾਗਣੀ ਨੂਗਣੀ ਤੇ ਗਾਣਾ ਵੀ ਗਾ, ਕਹਿੰਦਾ ਇਹ ਕਹਿੰਦਾ ਗਾਣਾ ਕਰਾਂਗੇ। ਉਹ ਠੀਕ ਆ ਮੁੰਡਿਓ?
ਜ਼ਰੂਰ ਜੀ, ਬਹੁਤ ਵਧੀਆ, ਓਕੇ ਜੀ।
ਵਧੀਆ ਵਧੀਆ ਹੀ ਚਾਹੀਦਾ ਯਾਰ। ਆਜੋ ਭਾਈ, ਤੁਹਾਨੂੰ ਚਾਹ ਪਿਲਾ। ਆ ਭਤੀਜਿਆਂ ਨੇ ਰੋਕ ਲਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲਵ ਯੂ ਆ, ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ।
ਠੀਕ ਹੋ ਜੀ?
ਆ ਜਾ ਰਿਹਾ ਸੀਗਾ, ਭਤੀਜਿਆਂ ਨੇ ਰੋਕ ਲਿਆ। ਤੇ ਪਟਿਆਲੇ ਹੈਗਾ, ਇੱਥੇ ਨਾ ਗੇਮ ਜੀ ਪਤਾ ਕਰਨੀ ਸੀ ਯਾਰ, ਤੇ ਕਿਸੇ ਨੇ ਮੈਨੂੰ ਦੱਸਿਆ ਸੀ ਕਿ ਇੱਥੇ ਮਿਲ ਜੂਗੀ, ਨਹੀਂ ਫਿਰ ਭਾਈ ਉੱਧਰ ਜਾਵਾਂਗੇ ਆਪਾਂ ਬਾਈ ਨੰਬਰ, ਉੱਥੋਂ ਤਾਂ ਮਿਲੇ ਜਾਣੀ ਹੈਗੀ। ਤਾਂ ਯਾਰ ਉਈਓ ਕਹਤਾ ਕਿਸੇ ਨੇ ਭਤੀਜ ਨੇ ਕਿ ਉੱਥੋਂ ਮਿਲੂਗੀ, ਇੱਥੇ ਤਾਂ ਯਾਰ ਮਿਲੀਓ ਨਹੀਂ ਹੈਗੀ। ਹੁਣ ਉੱਧਰ ਹੀ ਜਾ ਕੇ ਦੇਖਦਾ ਆਪਣਾ ਬਾਈ ਨੰਬਰ, ਉੱਥੋਂ ਤਾਂ ਮਿਲੇ। ਹਾਂਜੀ, ਉਹ ਗੇਮ ਜੀ ਲੱਭਦਾ ਫਿਰਦਾ ਸੀਗਾ ਯਾਰ, ਮਿਲੀ ਨਹੀਂ ਹੈਗੀ। ਹੁਣ ਉੱਥੇ ਉਹ ਦੇਖੂੰਗਾ ਜਾ ਕੇ ਆਪਣਾ ਬਾਈ ਨੰਬਰ। ਤੇ ਇੱਥੇ ਫਿਰ ਭਤੀਜ ਮਿਲ ਗਏ, ਮੈਂ ਕਿਹਾ ਚੱਲ ਆਹ ਸਾਊਂਡ ਜਿਹਾ ਬੰਦ ਕਰ ਦੋ ਯਾਰ, ਕਰਤਾ ਵਿਚਾਰਿਆਂ ਨੇ। ਬਾਕੀ ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਗਾਹਾਂ ਜਾ ਕੇ। ਤੇ ਪਟਿਆਲੇ ਸੀਗਾ ਯਾਰ, ਇੱਥੋਂ ਤਾਂ ਆਪਾਂ ਨੂੰ ਗੇਮ ਗੂਮ ਮਿਲੀ ਨਹੀਂ ਹੈਗੀ। ਆ ਹੁਣ ਬਾਈ ਨੰਬਰ ਜਾ ਕੇ ਤੇ ਹੁਣ ਪੁਰਾਣੇ ਬੱਸ ਸਟੈਂਡ ਪਹੁੰਚ ਗਏ, ਹੁਣ ਬਾਈ ਨੰਬਰ ਸਾਈਡ ਚੱਲਦੇ ਆ। ਪਟਿਆਲੇ ਆ ਗਏ, ਬਾਈ ਪੀ ਐਸ ਜਾ ਰਹੇ ਹਾਂ। ਤੇ ਅੱਜ ਨਾ ਯਾਰ ਅਰਬਨ ਸਟੇਟ ਵਾਲੇ ਭਤੀਜਿਆਂ ਨੇ ਰੂਹ ਖੁਸ਼ ਕਰਤੀ। ਘੱਟੋ ਘੱਟ ਮੈਨੂੰ ਢਾਈ ਘੰਟੇ ਲੱਗ ਗਏ ਉੱਥੋਂ ਤੁਰਦੇ ਤੁਰਦੇ। ਜਾਨੂੰ ਤੁਰਨ ਲੱਗਿਆ ਕਰਾਂ, ਜਾਨੂੰ ਕੋਈ ਨਾ ਕੋਈ ਭਤੀਜ ਆ ਜਾ ਕਰਨ, ਪੰਜ ਆ ਜਾ ਕਰਨ, ਕਦੇ ਦਸ ਆ ਜਾ ਕਰਨ, ਕਦੇ ਚਾਰ ਆ ਜਾ ਕਰਨ। ਠੀਕ ਆ ਨਾ? ਫਿਲਮ ਦੇਖਣੀ ਸੀ, ਫਿਲਮ ਦਾ ਵਿਚਾਰ ਵੀ ਫਿਰ ਕੈਂਸਲ ਹੋ ਗਿਆ ਭਤੀਜਿਆਂ ਕਰਕੇ, ਕਿਉਂਕਿ ਉਹਨਾਂ ਨੇ ਟਾਈਮ ਲਵਾਤਾ। ਹੁਣ ਗੇਮ ਲੈਣੀ ਆ ਹਜੇ ਇੱਥੇ ਬਾਈ ਪੀ ਐਸ ਗੇੜਾ ਗੂੜਾ ਲਾ ਕੇ ਫਿਰ ਉਹ ਪਲੇ ਸਟੇਸ਼ਨ ਫੋਰ ਦੀ ਗੇਮ ਲੈ ਕੇ ਜਾਣੀ ਹੈਗੀ ਆ। ਮੀਂਹ ਪੈ ਰਿਹਾ ਏ ਹੁਣ ਵੀ ਹਜੇ ਪਟਿਆਲੇ। ਪਹੁੰਚ ਗਏ ਜੀ ਪਟਿਆਲੇ।
ਹਾਂਜੀ, ਆ ਬਾਈ ਪੀ ਐਸ ਸੀਗਾ, ਚਾਹ ਪੀਣ ਲੱਗੇ ਦੀ ਹੁਣ ਆਜੋ ਤੁਹਾਨੂੰ ਵੀ ਪਿਲਾ ਦਈਏ। ਭਤੀਜ ਆ ਗਏ ਦੀ, ਫਿਰ ਭਤੀਜਿਆਂ ਨੂੰ ਕਿਹਾ ਭਾਈ ਚਾਹ ਪੀ ਲਓ। ਉਹ ਕਹਿੰਦੇ ਚਾਚੇ ਇਸ ਤਾਂ ਗੇੜੀ ਲਾਉਣੀ ਆ, ਫਿਰ ਉਹ ਲੰਘ ਚਾਹ ਪੀ ਰਿਹਾ ਸੀ। ਆ ਨਾ ਆਪਣੇ ਭਤੀਜ ਨੇ ਯਾਰ ਨਵਾਂ ਕੰਮ ਖੋਲਿਆ। ਇਹ ਕਿੱਥੇ ਖੋਲਿਆ ਬੁੱਗੇ?
ਆਪਣੇ ਮੋਦੀ ਕੋਲ ਚੌਂਕ ਜੀ, ਬੁੱਢਾ ਦਲ ਬੱਚੇ ਵਾਲਾ ਸਕੂਲ ਆ ਉਹਦੇ ਸਾਹਮਣੇ।
ਅੱਛਾ ਹਾਂ ਠੀਕ ਆ।
ਹਾਂਜੀ।
ਉੱਥੇ ਯਾਰ ਇਹਨੇ ਆਹ ਖਾਣ ਪੀਣ ਵਾਲਾ ਕੰਮ ਖੋਲਿਆ ਏ।
ਆਪਣਾ ਪਨੀਰ ਕੁਲਚਾ, ਚਿਕਨ ਕੁਲਚਾ, sweet and cold coffee ਵੀ।
ਹੂੰ ਤੇ ਜਿਹੜੇ ਜਿਹੜੇ ਵੀ ਪਟਿਆਲੇ ਤੋਂ ਹੈਗੇ ਆ ਯਾਰ, ਜ਼ਰੂਰ ਜਾਇਓ ਯਾਰ, ਸਪੋਰਟ ਕਰਿਓ ਮੁੰਡਿਆਂ ਦੀ ਯਾਰ, ਵਧੀਆ ਗੱਲ ਆ ਯਾਰ ਕਿ ਜਿਹੜੇ ਮੁੰਡੇ ਉਰੇ ਕੰਮ ਸ਼ੁਰੂ। ਹਾਂਜੀ, ਹੁਣ ਚੱਲਦੇ ਆ ਜੀ ਫਿਰ ਬਾਈ ਨੰਬਰ, ਬਾਈ ਨੰਬਰ ਤੋਂ ਸਮਾਨ ਲੈ ਕੇ ਖਾਣ ਪੀਣ ਵਾਲਾ ਘਰ। ਹਾਂਜੀ, ਪਹੁੰਚ ਗਿਆ ਲੀਲਾ ਭਵਨ। ਹੁਣ ਚੱਲਦੇ ਆ ਬਾਈ ਨੰਬਰ, ਉੱਥੋਂ ਮੱਛੀ ਫੜ ਕੇ ਗੇਮ ਲੈ ਕੇ ਚੱਲਦੇ ਆ ਪਿੰਡ। ਹਾਂਜੀ, ਪਟਿਆਲੇ ਹੈਗਾ। ਚਲੋ ਗੇਮ ਮਿਲ ਗਈ ਜੀ, ਮੈਨੂੰ ਤਾਂ ਐਂ ਤੀ ਕਿ ਮਿਲਣੀ ਨਹੀਂ ਹੈਗੀ। ਮੈਨੂੰ ਵੀ ਐਂ ਤੀ ਇੱਥੋਂ ਆਪਾਂ ਗੇਮ ਲੈ ਕੇ ਗਏ ਤੀ, ਬਹੁਤ ਸਾਲ ਹੋ ਗਏ ਕਿ ਇੱਥੋਂ ਹੀ ਮਿਲੂ ਜੇ ਮਿਲੀ। ਬਾਈ ਸੌ ਰੁਪਏ ਦੀ ਆਈ ਹੈਗੀ ਆ। ਹਾਂਜੀ, ਨਾ ਨਾ ਲਾਈ ਨਾ, ਉਹ ਬਣਾ ਰਹੇ ਹਾਂ ਬਲੌਗ। ਤੇ ਆਹ ਹੈਗਾ ਯਾਰ ਪਟਿਆਲੇ ਬਾਈ ਨੰਬਰ ਫਾਟਕ। ਬਾਸਕਿਨ ਰੋਬਿਨ ਤੇ ਹੈ ਬਾਸਕਿਨ ਰੋਬਿਨ। ਹਾਂ, ਉਹ ਤਾਂ ਦੇਖ ਹੀ ਲੈਣਾ ਅਗਲੇ ਨੇ। ਤੇ ਭਤੀਜ ਕਹਿੰਦੇ ਆਈਸਕ੍ਰੀਮ ਖਿਲਾਉਣੀ ਆ ਚਾਚੇ ਨੂੰ, ਮੈਂ ਕਿਹਾ ਭਾਈ ਖਾ ਲੈਨੇ ਆ। ਤੇ ਆਹ ਆਈਸਕ੍ਰੀਮ ਆ ਭਾਈ, ਆ ਮੁੰਡੇ ਕੰਮ ਕਰਦੇ ਨੇ ਆਪਣੇ ਵਿਚਾਰੇ ਭਤੀਜ।
ਉਹ ਠੀਕ ਹੋ ਜੀ?
ਹਾਂ ਹਾਂ ਹਾਂਜੀ, ਬਾਈ ਨੰਬਰ ਹੈਗੇ ਆ, ਪਿੰਡ ਨੂੰ ਜਾਣ ਲੱਗਿਆ ਸੀ। ਆ ਆਪਣੇ ਭਤੀਜ ਆ ਗਏ। ਭਤੀਜ ਹੈਗੇ ਨੇ ਸੰਗਰੂਰ ਤੋਂ ਤੇ ਚੀਮਾ ਪਿੰਡ ਆ ਭਤੀਜਿਆਂ ਦਾ। ਤੇ ਭਤੀਜਿਆਂ ਨੇ ਇੱਥੇ ਦਾਖਲਾ ਲਿਆ, ਐਗਤੀਓ ਲਿਆ ਕਾਲਜ 'ਚ।
ਹਾਂ ਜੀ, ਫਸਟ ਈਅਰ।
ਠੀਕ ਆ ਠੀਕ ਆ ਠੀਕ ਆ, ਫਸਟ ਈਅਰ 'ਚ ਦਾਖਲਾ ਲਿਆ ਇਹਨਾਂ ਨੇ। ਹੋਰ ਦੱਸੋ ਠੀਕ ਹੋ?
ਵਧੀਆ ਜੀ।
ਠੀਕ ਆ ਠੀਕ ਆ, ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ, ਸਮਾਨ ਲੈ ਲਿਆ, ਹੁਣ ਚੱਲਦੇ ਆ ਪਿੰਡ ਨੂੰ। ਬਾਈ ਨੰਬਰ ਨੂੰ ਚੱਲਦੇ ਆ ਜੀ ਪਿੰਡ ਨੂੰ। ਹਾਂਜੀ, ਪਟਿਆਲੇ ਤਾਂ ਡੇਲੀ ਉਹ ਆਈਦਾ ਏ, ਪਰ ਇੱਧਰ ਪੁਲ ਹੇਠਾਂ ਬਾਈ ਨੰਬਰ ਅੱਜ ਬਹੁਤ ਪੰਜ ਚਾਰ ਮਹੀਨਿਆਂ ਬਾਅਦ ਕਿਤੇ ਆਇਆ ਹੋਊਗਾ। ਨਾਲੇ ਫਿਸ਼ ਫੜ ਲਈ ਇੱਥੋਂ, ਨਾਲੇ ਗੇਮ ਲੈ ਲਈ। ਹੁਣ ਚੱਲਦੇ ਆ ਪਿੰਡ। ਹਾਂਜੀ ਯਾਰ, ਰਸਤੇ 'ਚ ਰੁਕਿਆ ਤੀ ਸਬਜ਼ੀ ਲੈਣ, ਮੈਂ ਕਿਹਾ ਚੱਲ ਸਬਜ਼ੀ ਵੀ ਲੈ ਚੱਲੀਏ, ਤੇ ਹੁਣ ਸਬਜ਼ੀ ਲੈ ਕੇ ਚੱਲਦੇ ਆ ਪਿੰਡ। ਹਾਂਜੀ, ਸਬਜ਼ੀ ਤਾਂ ਲੈ ਲਈ ਆਪਾਂ, ਹੁਣ ਜੁੜੇ ਰਹੋ, ਤੁਹਾਨੂੰ ਚੱਲਦੇ ਆ ਪਿੰਡ ਨੂੰ ਤੇ ਜਾ ਕੇ ਫਿਰ ਬਲੌਗ ਪਾਉਣੇ ਆ। ਪਾਈਆਂ ਨਹੀਂ ਮਿਰਚਾਂ? ਮਿਰਚਾਂ ਨਹੀਂ ਹੈਗੀਆਂ। ਹਾਂ, ਖਤਮ ਨੇ। ਹਾਂਜੀ, ਹੁਣ ਚੱਲਦੇ ਆ ਪਿੰਡ ਨੂੰ, ਪਿੰਡ ਨੂੰ ਜਾ ਰਹੇ ਆ। ਨਾ ਟੀਮੀ ਦੀ ਰੋਟੀ ਖਾਣ ਵਾਸਤੇ ਭਾਂਡਾ ਲਿਆ ਯਾਰ, ਉਹ ਟੁੱਟ ਗਿਆ ਸੀਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਆ ਗਏ ਪਿੰਡ। ਹੁਣ ਬਲੌਗ ਐਡਿਟ ਕਰਕੇ ਪਾਉਣੇ ਆ। ਅੱਜ ਦੇ ਬਲੌਗ ਦੀ ਕਰਦੇ ਆ ਸਮਾਪਤੀ। ਮੌਸਮ ਵਧੀਆ ਦੀ, ਲਾਣੇਦਾਰ ਵਾਸਤੇ ਫਿਸ਼ ਵੀ ਲਿਆਂਦੀ ਤੇ ਟੌਮ ਹੁਣੀ ਵੀ ਲੱਗੇ ਪੂੰਛਾਂ ਲਾਉਣ, ਸਮੈਲ ਪਹੁੰਚ ਗਈ ਇਹਨਾਂ ਤੱਕ ਵੀ। ਚਲੋ, ਲਵ you.